ਆਇਓ ਭਾਈ। ਜੈ ਗੁਰਦੇਵ ਜੀ। ਇਸ ਟਾਈਮ ਅਸੀਂ ਗੁਰੂ ਰਵਿਦਾਸ ਮਹਾਰਾਜ ਜੀ ਦੇ ਜੋ ਮੰਦਿਰ ਦੇ ਥੋੜਾ ਦਰਸ਼ਨ ਕਰਨ ਵਾਸਤੇ ਆਏ ਸੀ। ਤੇ ਸੰਗਤ ਜੀ, ਇੱਕ ਤੁਹਾਨੂੰ ਮੈਂ ਜ਼ਰੂਰੀ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਜਦੋਂ ਵੀ ਤੁਸੀਂ ਇੱਥੇ ਮਹਾਰਾਜ ਜੋ ਵੀ ਸਥਾਨ ਆ ਜਿਹਨਾਂ ਦੇ ਦਰਸ਼ਨ ਕਰਨ ਵਾਸਤੇ ਆਉਂਦੇ ਆ ਤੁਸੀਂ, ਤੇ ਆਹ ਬੋਟਾਂ ਦੇਖਦੇ ਆ ਤੁਸੀਂ, ਇਹਨਾਂ ਦਾ ਜ਼ਰੂਰ ਖਿਆਲ ਰੱਖਿਆ ਕਰੋ। ਇੱਥੇ ਜਿੰਨੇ ਵੀ ਠੱਗ ਆ, ਤੇ ਇਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਕਿ ਤੁਹਾਡੇ ਕੋਲੋਂ ਇੰਨੇ ਪੈਸੇ ਲਵਾਂਗੇ, ਗੁਰੂ ਰਵਿਦਾਸ ਮਹਾਰਾਜ ਜੀ ਦੇ ਮੰਦਿਰ ਦੇ ਤੁਹਾਨੂੰ ਗੁਰੂ ਰਵਿਦਾਸ ਘਾਟ ਲੈ ਕੇ ਜਾਵਾਂਗੇ। ਹਰੀਚੰਦਰ ਤੋਂ ਗੁਰੂ ਰਵਿਦਾਸ ਘਾਟ ਆਉਣਾ ਸੀ ਆਪਾਂ, ਤੇ ਇਹਨਾਂ ਨੇ ਉੱਥੋਂ ਆ ਕੇ ਗੱਭੇ ਲਿਜਾ ਕੇ ਪਾਣੀ ਦੇ ਗੱਭੇ ਬੋਟ ਰੋਕ ਲਈ। ਤੇ ਪ੍ਰਧਾਨ ਵੀ ਸਾਡੇ ਨਾਲ ਆ, ਪ੍ਰਧਾਨ ਨਾਲ ਵੀ ਗੱਲਬਾਤ ਹੋਈ ਆ। ਤੇ ਪ੍ਰਧਾਨ ਸਾਹਿਬ, ਤੁਸੀਂ ਵੀ ਦੱਸੋ ਮਾੜਾ ਜਿਹਾ ਕਿ ਕੀ ਕੀ ਕੀਤਾ ਇਹਨਾਂ ਨੇ ਪਾਣੀ ਦੇ ਗੱਭੇ ਖੜੇ ਕਰਕੇ।
ਇਹਨਾਂ ਨੇ ਸਾਡੇ ਨਾਲ ਤਕਰੀਬਨ, ਜੈ ਗੁਰਦੇਵ, ਧੰਨ ਗੁਰਦੇਵ, ਇਹਨਾਂ ਨੇ ਅਸੀਂ ਇਹਨਾਂ ਨੇ ਕੀਤਾ ਵਾਅਦਾ ਕੀਤਾ ਅਸੀਂ ਹਾਂ ਗੁਰੂ ਰਵਿਦਾਸ ਮੰਦਿਰ ਲਿਜਾਵਾਂਗੇ, ਹੈਂ, ਛੱਡ ਕੇ ਇੱਥੇ ਆਵਾਂਗੇ।
ਆਏ ਹੌਲੀ ਹੌਲੀ
ਉਹਨਾਂ ਨੇ ਮੁੜ ਕੇ ਵਿਚਕਾਰ ਆ ਕੇ ਸਾਨੂੰ ਇਹ ਗੱਲ ਕਹੀ ਵੀ ਚਲੋ ਆ ਗਿਆ ਤੇ ਇੱਥੇ ਉਤਰੋ ਜੀ, ਇੱਥੇ।
ਇੱਥੇ ਹੀ ਉਤਰੋ ਜੀ।
ਫਿਰ ਸਾਡੇ ਬਹਿਸਾ ਬਸਾਈ ਹੋਈ, ਫਿਰ ਉੱਥੇ ਗੁਰੂ ਰਵਿਦਾਸ ਮੰਦਿਰ ਸਾਨੂੰ ਛੱਡ ਕੇ ਆਏ।
ਜੀ। ਤੇ ਪੰਕਜ ਭਾਈ ਹੁਣੀ ਵੀ ਨਾਲ ਆ।
ਜੈ ਗੁਰਦੇਵ, ਧੰਨ ਗੁਰਦੇਵ।
ਜਿਹੜੀਆਂ ਚੀਜ਼ਾਂ ਦਾ ਇਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਸੀ, ਮਤਲਬ ਕਿ ਇਹ ਸਾਰੀਆਂ ਗੱਲਾਂ ਤੋਂ ਮੁੱਕਰ ਗਏ। ਪਰ ਆਪਾਂ ਤੁਹਾਨੂੰ ਇਹੀ ਬੇਨਤੀ ਕਰਨਾ ਚਾਹੁੰਦੇ ਆ ਕਿ ਜਦੋਂ ਵੀ ਤੁਸੀਂ ਗੰਗਾ ਘਾਟ ਜਾਂ ਕਿਤੇ ਵੀ ਤੁਸੀਂ ਜਾਂਦੇ ਆ, ਬੋਟ ਕਰਦੇ ਆ, ਇਹਨਾਂ ਤੇ ਯਕੀਨ ਨਾ ਕਰੋ ਜੀ, ਕਿਉਂਕਿ
ਇਹਨਾਂ ਨੇ ਪ੍ਰੋਪਰ ਗੱਲ ਕਰ ਨਾ।
ਅੱਗੇ ਵਾਸਤੇ ਇਹਨਾਂ ਤੇ ਯਕੀਨ ਨਾ ਕਰੋ, ਨਾ ਇਹਨਾਂ ਨੂੰ ਪਹਿਲਾਂ ਪੈਸੇ ਦਿਓ।
ਯਕੀਨ ਕਰਨ ਦੇ ਲੋੜ ਨਹੀਂ ਇਹ। ਤੇ ਇਹ ਸ਼ਰੇਆਮ ਧੱਕਾ ਕਰਦੇ ਗੱਭੇ ਆ ਕੇ ਪਾਣੀ ਦੇ, ਤੇ ਪੈਸੇ ਜਿੰਨਾਂ
ਪੈਸੇ ਪੈਸੇ ਦੇ
ਓ ਇੱਧਰ ਆ ਜਾਓ ਰੇ।
ਦੀ ਜ਼ਬਾਨ। ਬਾਕੀ ਹੁਣ ਆਪਾਂ ਉੱਤਰਨ ਲੱਗੇ ਆ, ਉੱਤਰ ਕੇ ਥੋੜੀ ਜਿਹੀ ਤੁਹਾਨੂੰ ਦੱਸਾਂਗੇ ਗੱਲਬਾਤ ਪੂਰੀ।
ਪੈਸੇ ਲੈ ਕੇ।
ਤੇ ਇਹਨਾਂ ਨੇ ਸ਼ਰੇਆਮ ਲੁੱਟਿਆ ਹੋਇਆ। ਤੇ ਤੁਸੀਂ ਵੀ ਬਚ ਕੇ ਜੇ ਤੁਸੀਂ ਆਉਣਾ ਆ ਔਰ ਮਹਾਰਾਜ ਦੇ ਸਥਾਨਾਂ ਦੇ ਦਰਸ਼ਨ ਕਰਨੇ ਆ, ਤੇ ਤੁਸੀਂ ਆਟੋ ਕਰਕੇ ਆਇਓ, ਨਹੀਂ ਤੇ ਤੁਸੀਂ ਤਾਂ ਠੱਗੇ ਜਾਓਗੇ। ਆਪਾਂ ਤਾਂ ਤੁਹਾਨੂੰ ਇਹੀ ਬੇਨਤੀ ਕਰਨਾ ਚਾਹੁੰਦੇ ਆ ਤੇ ਇਹੀ ਸਲਾਹ ਦੇਣਾ ਚਾਹੁੰਦੇ ਆ, ਕਿਉਂਕਿ ਸਾਡੇ ਨਾਲ ਦੇਖੋ ਤੁਸੀਂ ਸਿਆਣੇ ਬੰਦੇ ਆ, ਅਸੀਂ ਕਿਉਂ ਲੜਨਾ ਨਾ। ਸਿਆਣਿਆਂ ਨੇ ਤਰੀਕੇ ਨਾਲ ਗੱਲ ਕੀਤੀ ਪ੍ਰਧਾਨ ਨਾਲ। ਅੱਗੇ ਉਹ ਕਹਿੰਦੇ ਆ ਕਿ ਪੁਲਿਸ ਦੇ ਨਾਲ ਗੱਲ, ਅਸੀਂ ਕਿਹਾ ਕੋਈ ਗੱਲ ਨਹੀਂ, ਅਸੀਂ ਕਿਹੜਾ ਝੂਠ ਬੋਲਦੇ ਨਾ ਜਾਂ ਕੁਝ ਵੀ ਆ।
ਛੱਡੋ ਪੁਲਿਸ।
ਪਰ ਅਸੀਂ ਵੀ ਪੁਲਿਸ ਨੂੰ ਮਿਲਣਾ ਚਾਹੁੰਦੇ ਸੀ, ਪਰ ਇਹਨਾਂ ਨੇ ਬਾਅਦ ਚ ਨਹੀਂ ਮੰਨ ਗਏ ਤੇ ਸਾਨੂੰ ਇੱਥੇ ਹੀ ਮੰਦਿਰ ਦੇ ਮੂਹਰੇ ਛੱਡਿਆ ਇਹਨਾਂ ਨੇ, ਆਪਣੇ ਆਪ ਹੀ ਛੱਡ ਕੇ ਜਾ ਰਹੇ ਆ ਤੇ ਬਾਅਦ ਚ ਨਹੀਂ ਮੰਨ ਗਏ ਜੀ। ਸੋ ਬਾਕੀ ਤੁਸੀਂ ਇਸ ਚੀਜ਼ ਦਾ ਜ਼ਰੂਰ ਖਿਆਲ ਰੱਖਿਆ ਕਰੋ, ਜਦੋਂ ਵੀ ਬਨਾਰਸ ਆਉਂਦੇ ਆ, ਇਹਨਾਂ ਠੱਗਾਂ ਦੇ ਕੋਲੋਂ ਬਚਿਆ ਕਰੋ।
ਠੱਗਾਂ ਕੋਲੋਂ ਬਚੋ।
ਜੈ ਗੁਰਦੇਵ ਜੀ, ਧੰਨ ਗੁਰਦੇਵ ਜੀ।
ਧੰਨ ਗੁਰਦੇਵ।